ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਡੱਲਾ ਜੀ ਨੇ ਪੁੱਛਿਆ ਕਿ ਸਤਿਗੁਰੂ ਜੀ, ਨਾਮ ਬਾਣੀ ਕੀ ਹੈ? ਬਾਣੀ ਨਾਮ ਕੀ ਹੈ? ਅਗਲਾ ਉਹਨਾਂ ਦਾ ਇੱਕ ਸਵਾਲ ਸੀ, ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਇਹ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ? ਹੁਣ ਆਮ ਬੰਦਾ ਕਹੇਗਾ ਜੀ ਇਹ ਕੋਈ ਸਵਾਲ ਸੀ ਕਿ ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਤੇ ਜੇ ਆਪਾਂ ਅਰਥ ਕਰਾਂਗੇ, ਸਿੱਧੇ ਅਰਥ ਕਰਾਂਗੇ ਜੀ, ਵਾਹਿਗੁਰੂ ਜੀ ਕਾ ਖਾਲਸਾ ਦਾ ਅਰਥ ਹੈ ਵਾਹਿਗੁਰੂ ਜੀ ਦਾ ਖਾਲਸਾ, ਕਾ ਦੀ ਥਾਂ ਦਾ ਕਰ ਦਿਆਂਗੇ। ਮਹਾਰਾਜ ਕਹਿੰਦੇ ਨੇ, ਡੱਲਿਆ, ਪਹਿਲਾ ਤੇਰਾ ਸਵਾਲ ਹੈ ਬਾਣੀ ਨਾਮ ਕੀ ਹੈ? ਕਹਿੰਦੇ ਇਹ ਬਾਣੀ ਨਾਮ ਚੋਂ ਆਈ ਹੈ। ਜਿਨ੍ਹਾਂ ਜਪਿਆ, ਮੈਂ ਕੱਲ ਕਿਹਾ ਸੀ ਗਿਆਨ ਧਿਆਨ ਵਿੱਚ ਆਈ। ਜਿਸ ਨਾਮ ਦੀ ਤੁਪੈਲਿਸ਼ ਬਾਣੀ ਆਈ ਹੈ, ਉਹ ਨਾਮ ਵੀ ਬਾਣੀ ਦੇ ਵਿੱਚ ਮੌਜੂਦ ਹੈ। ਉਹ ਤਾਕਤ ਬਾਣੀ 'ਚ ਹੈ। ਜਦੋਂ ਸਿੱਖ ਇਕਾਗਰਤਾ ਨਾਲ ਬਾਣੀ ਪੜ੍ਹਦਾ ਹੈ, ਤੁਸੀਂ ਮਹਿਸੂਸ ਕਰੋਗੇ ਟਿਕ ਕੇ ਸੁਖਮਨੀ ਸਾਹਿਬ ਜਾਂ ਕੋਈ ਸ਼ਬਦ ਪੜ੍ਹੋ, ਦੋ ਤਰੀਕੇ ਹੋਣਗੇ। ਇੱਕ ਪਾਸੇ ਆਪ ਜੀ ਦੀ ਰਸਨਾ 'ਚ ਬਾਣੀ ਚੱਲੇਗੀ, ਸੀਨੇ ਨੂੰ ਹੱਥ ਲਾ ਕੇ ਦੇਖਿਓ ਅੰਦਰੋਂ ਵਾਹਿਗੁਰੂ ਸ਼ਬਦ ਚੱਲਦਾ ਹੋਵੇਗਾ। ਇਹ ਹੁੰਦਾ ਹੈ ਜੀ, ਉਹਦੀ ਮਿਹਰ ਨਾਲ, ਉਹਦੀ ਕਿਰਪਾ ਨਾਲ ਜੀ, ਆਪਣੀ ਜ਼ੋਰ ਨਾਲ ਨਹੀਂ। ਇਸੇ ਕਰਕੇ ਗੁਰੂ ਜੀ ਨੇ ਕਿਹਾ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮ। ਇਹ ਕਮਾਲ ਦੀ ਗੱਲ, ਨਾਮ ਤੇ ਬਾਣੀ ਕੋਈ ਵੱਖਰੇ ਨੇ? ਜਿਹੜਾ ਇਸ ਬਾਣੀ ਨੂੰ ਆਪਣੇ ਅੰਤਰ ਆਤਮੇ ਤੋਂ ਜਾਣਦਾ ਹੈ, ਗੁਰਮੁਖੋ, ਬਾਣੀ ਵਿੱਚ ਹੀ ਨਾਮ ਸਮੋਇਆ ਹੋਇਆ ਹੈ। ਜੇ ਅੱਖਰਾਂ ਵਿੱਚ ਨਾਮ ਸਮੋਇਆ ਹੈ ਤੇ ਫਿਰ ਬਾਹਰ ਜਦੋਂ ਅੱਖਰ ਪੜ੍ਹ ਕੇ ਜਪ ਕੇ, ਜਿਵੇਂ ਬੇਨਤੀ ਕਰਨੀ ਹੈ ਵਾਰ-ਵਾਰ ਦੀ, ਤੇ ਉਹੀ ਨਾਮ ਫਿਰ ਹਰ ਥਾਂ ਤੇ ਮਹਿਸੂਸ ਹੁੰਦਾ ਹੈ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਕਹਿੰਦੇ ਨੇ, ਡੱਲਿਆ, ਅਧਿਆਤਮਿਕਤਾ ਇਹਦੇ ਤੇ ਚੱਲਣ ਲਈ ਜਿਹੜੀ ਬਾਣੀ ਹੈ ਸਤਿਗੁਰਾਂ ਦੀ, ਇਹ ਤੀਰ ਹੈ ਸਮਝਾਉਣ ਲਈ। ਬਾਣੀ ਤੀਰ ਹੈ। ਜਦੋਂ ਸ਼ਬਦ ਦੇ ਤੀਰ, ਬਾਣੀ ਦੇ ਤੀਰ ਵੱਜਦੇ ਨੇ ਡੱਲਿਆ, ਧੁਰ ਅੰਦਰ ਬਾਣੀ ਵਿੰਨਦੀ ਹੈ ਹਿਰਦੇ ਨੂੰ, ਉਹਦੇ ਵਿੱਚ ਜਿਹੜਾ ਸੁਰਾਖ ਪੈਂਦਾ ਹੈ, ਇਹ ਲਫ਼ਜ਼ ਸਿਰਫ ਬੋਲਣ ਵਾਲੇ ਨੇ, ਹਾਰਟ 'ਚ ਕੋਈ ਸੁਰਾਖ ਨਹੀਂ। ਜਦੋਂ ਅੰਦਰ ਨੂੰ ਤੀਰ ਵਿੰਨ ਦਿੰਦਾ ਹੈ, ਉਸ ਸੁਰਾਖ ਦੇ ਰਾਹੀਂ ਇਕਾਗਰਤਾ ਵਿੱਚੋਂ ਨਾਮ ਚੱਲਦਾ ਹੈ, ਉਹ ਨਾਮ ਸਾਡੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਦਿੰਦਾ ਹੈ। ਅਗਲਾ ਸਵਾਲ ਤੇਰਾ ਕਿ ਵਾਹਿਗੁਰੂ ਜੀ ਕਾ ਖਾਲਸਾ ਕੀ ਹੈ? ਮਹਾਰਾਜ ਜੀ ਹੱਸ ਕੇ ਕਹਿੰਦੇ, ਡੱਲਿਆ, ਇਹ ਖੇਤ ਤੇਰੇ ਆ? ਕਹਿੰਦੇ, ਜੀ ਹਾਂ। ਕਹਿਣ ਲੱਗੇ, ਵਾਹਿਗੁਰੂ ਜੀ ਕਾ ਖਾਲਸਾ ਇਸ ਤਰ੍ਹਾਂ ਨਹੀਂ। ਲੋਕ ਕਹਿਣਗੇ ਇਹ ਡੱਲੇ ਦੇ ਖੇਤ, ਡੱਲੇ ਦੇ ਮੁਰੱਬੇ, ਡੱਲੇ ਕੇ ਖੇਤ, ਡੱਲੇ ਕੀ ਫੌਜ, ਡੱਲੇ ਕੇ ਘੋੜੇ, ਡੱਲੇ ਕੀ ਜ਼ਮੀਨ, ਡੱਲੇ ਕੀ ਹਵੇਲੀ, ਡੱਲੇ ਕਾ ਕਿਲਾ। ਕਹਿੰਦਾ ਮਹਾਰਾਜ ਇਹ ਫਰਕ ਹੀ ਵਾ, ਵਾਹਿਗੁਰੂ ਜੀ ਕਾ ਖਾਲਸਾ ਵੀ ਤੇ ਹੀ ਹੈ ਨਾ। ਸੁਣਿਓ, ਜੇ ਡੱਲੇ ਕਾ ਖੇਤ, ਡੱਲੇ ਕੀ ਹਵੇਲੀ, ਡੱਲੇ ਕੇ ਸੈਨਿਕ, ਮਹਾਰਾਜ ਕਹਿੰਦੇ ਨਹੀਂ ਡੱਲਿਆ, ਇਹ ਅੱਜ ਤੇਰੇ ਨੇ, ਇਹ ਤੇਰੇ ਤੋਂ ਬਿਨਾਂ ਵੀ ਜਿੰਦੇ ਰਹਿ ਸਕਦੇ ਆ।
ਤੂੰ ਚਲਾ ਜਾਏਗਾ, ਇਹ ਹਵੇਲੀ ਰਹਿ ਗਈ। ਆਪਾਂ ਅੱਜ ਤੱਕ ਭਾਈ ਡੱਲੇ ਦੇ ਘਰ ਦਰਸ਼ਨ ਕਰਨੇ ਸਤਿਗੁਰਾਂ ਦੇ ਸ਼ਸਤਰ ਤੇ ਬਸਤਰਾਂ ਦੇ। ਤੂੰ ਚਲਾ ਜਾਏਗਾ, ਖੇਤ ਰਹਿਣਗੇ, ਤੂੰ ਚਲਾ ਜਾਏਗਾ, ਘੋੜੇ ਰਹਿਣਗੇ, ਤੂੰ ਚਲਾ ਜਾਏਗਾ, ਸੈਨਿਕ ਰਹਿਣਗੇ, ਪਰ ਖਾਲਸਾ ਅਸੀਂ ਵਾਹਿਗੁਰੂ ਜੀ ਦੇ ਨਾਲ ਇਹੋ ਜਿਹਾ ਜੋੜਿਆ, ਵਾਹਿਗੁਰੂ ਹੈ ਤੇ ਖਾਲਸਾ ਹੈ, ਤੇ ਜੇ ਵਾਹਿਗੁਰੂ ਕੋਈ ਨਹੀਂ ਤੇ ਲਫ਼ਜ਼ ਹੀ ਖਾਲਸਾ, ਖਾਲਸਾ ਹੈ ਨਹੀਂ। ਉਹ ਅਗਲਾ ਸਵਾਲ ਕਰਦਾ, ਮਹਾਰਾਜ, ਮੈਨੂੰ ਫਿਰ ਸਮਝਾਓ। ਇਹ ਕਦੀ ਪੜ੍ਹਿਓ ਤੁਸੀਂ, ਪ੍ਰੋਫੈਸਰ ਪੂਰਨ ਸਿੰਘ ਉਹਨਾਂ ਦੀ ਸ਼ਾਇਦ ਕਿਤਾਬ ਹੈ ਖੁੱਲ੍ਹੇ ਲੇਖ, ਉਹਦੇ ਵਿੱਚ ਉਹ ਕਹਿੰਦਾ, ਮੈਨੂੰ ਫਿਰ ਸਮਝਾਓ, ਮੈਨੂੰ ਸਮਝ ਨਹੀਂ ਪੈ ਰਹੀ ਕਿ ਵਾਹਿਗੁਰੂ ਜੀ ਕਾ ਖਾਲਸਾ ਆਪ ਜੀ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਨਹੀਂ ਜਿਵੇਂ ਤੇਰੇ ਖੇਤ ਨੇ। ਸਤਿਗੁਰੂ ਜੀ, ਮੈਨੂੰ ਕੋਈ ਉਦਾਹਰਨ ਦਿਓ। ਅੱਗੇ ਸਤਿਗੁਰਾਂ ਨੇ ਸਮਝਾਇਆ, ਡੱਲਿਆ, ਵਾਹਿਗੁਰੂ ਜੀ ਕਾ ਖਾਲਸਾ ਇਸ ਤਰ੍ਹਾਂ, ਦੇਖ ਸੂਰਜ। ਜੀ, ਸੂਰਜ ਹੈ। ਤੇ ਕਹਿਣ ਲੱਗਿਆ, ਥੱਲੇ ਕੀ ਹੈ ਜਿਹੜਾ ਚਾਨਣ? ਜੀ, ਇਹ ਧੁੱਪ ਹੈ। ਸੁਣਿਓ, ਮਹਾਰਾਜ ਕਹਿੰਦੇ, ਇਹ ਸੂਰਜ ਕੀ ਧੁੱਪ ਹੈ ਨਾ, ਸੂਰਜ ਕੀ ਧੂਪ ਹੈ ਨਾ ਜੀ? ਕਹਿਣ ਲੱਗੇ, ਇਸ ਸੂਰਜ ਦੇ ਕਰਕੇ ਧੁੱਪ ਹੈ, ਸੂਰਜ ਕੀ ਧੂਪ ਹੈ। ਜੇ ਸੂਰਜ ਕੋਈ ਨਹੀਂ ਤੇ ਧੁੱਪ ਕੋਈ ਨਹੀਂ। ਖਾਲਸਾ ਵਾਹਿਗੁਰੂ ਜੀ ਕਾ ਐਸਾ ਹੈ ਜਿਵੇਂ ਸੂਰਜ ਤੇ ਸੂਰਜ ਦੀਆਂ ਕਿਰਨਾਂ, ਜਿਵੇਂ ਪਾਣੀ ਦਾ ਚਸ਼ਮਾ ਤੇ ਪਾਣੀ, ਜਿਵੇਂ ਟਾਹਣੀ ਦੇ ਨਾਲ ਜੁੜਿਆ ਹੋਇਆ ਫਲ ਹੈ।